ਅਸੀਂ ਦੋਵੇਂ ਕਮਰੇ ਵੱਲ ਆ ਗਏ। ਮੈਂ ਕਮਰਾ ਖੋਲ੍ਹਿਆ ਤੇ ਭੂਆ ਨੂੰ ਪਹਿਲਾਂ ਅੰਦਰ ਜਾਣ ਦਿੱਤਾ। ਉਹ ਅੰਦਰ ਚਲੀ ਗਈ ਤੇ ਮੈਂ ਵੀ ਅੰਦਰ ਜਾ ਕੇ ਦਰਵਾਜ਼ਾ ਬੰਦ ਕਰ ਲਿਆ। ਭੂਆ ਅੱਗੇ-ਅੱਗੇ ਚੱਲ ਰਹੀ ਸੀ ਤਾਂ ਮੇਰੀ ਨਜ਼ਰ ਉਸ ਉੱਤੇ ਹੀ ਸੀ। ਦੋਸਤੋ, ਭੂਆ ਦੀ ਦਿੱਖ ਅਜਿਹੀ ਸੀ ਕਿ ਉਸ ਨੂੰ ਦੇਖ ਕੇ ਕਿਸੇ ਦੇ ਵੀ ਮੂੰਹ ਵਿੱਚ ਪਾਣੀ ਆ ਜਾਵੇ। ਗੋਰਾ ਰੰਗ, ਪੂਰਾ ਸਰੀਰ ਭਰਪੂਰ, ਪਰ ਲੱਕ ਪਤਲਾ। ਪੀਲੇ ਸੂਟ ਵਿੱਚ ਉਹ ਬਹੁਤ ਸੋਹਣੀ ਲੱਗ ਰਹੀ ਸੀ। ਮੈਂ ਹੁਣ ਰੁਕਣਾ ਨਹੀਂ ਚਾਹੁੰਦਾ ਸੀ।
ਮੈਨੂੰ ਪਤਾ ਸੀ ਕਿ ਅਜਿਹਾ ਮੌਕਾ ਦੁਬਾਰਾ ਨਹੀਂ ਮਿਲੇਗਾ। ਦੋਸਤੋ, ਭੂਆ ਬੈੱਡ ਕੋਲ ਪਹੁੰਚੀ ਤਾਂ ਮੈਂ ਜਲਦੀ ਨਾਲ ਉਸ ਦਾ ਹੱਥ ਫੜ ਕੇ ਧੱਕਾ ਦਿੱਤਾ ਤੇ ਉਸ ਦੇ ਨਾਲ। ਨਮਸਕਾਰ ਦੋਸਤੋ, ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ। ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਆਏਗੀ। ਦੋਸਤੋ, ਮੇਰਾ ਨਾਮ ਪਰਮ ਹੈ। ਮੈਂ ਤੇਈ ਸਾਲ ਦਾ ਹਾਂ ਤੇ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦਾ ਹਾਂ। ਇੱਕ ਵਾਰ ਸਾਡਾ ਪੂਰਾ ਪਰਿਵਾਰ ਸ਼ਿਮਲਾ ਘੁੰਮਣ ਗਿਆ। ਮੇਰੇ ਪਰਿਵਾਰ ਦੇ ਮੈਂਬਰ ਮੇਰੇ ਪਿਤਾ ਜੀ, ਮੇਰੀ ਮਾਂ ਤੇ ਸਾਡੇ ਨਾਲ ਮੇਰੀ ਭੂਆ, ਫੁੱਫੜ ਤੇ ਉਹਨਾਂ ਦਾ ਚਾਰ ਸਾਲ ਦਾ ਮੁੰਡਾ ਵੀ ਸੀ। ਭੂਆ ਦੇ ਵਿਆਹ ਨੂੰ ਛੇ ਸਾਲ ਹੋ ਗਏ ਸੀ। ਅਸੀਂ ਸਾਰੇ ਰਾਤ ਦੀ ਟ੍ਰੇਨ ਰਾਹੀਂ ਸ਼ਿਮਲਾ ਲਈ ਰਵਾਨਾ ਹੋਏ। ਜਿਵੇਂ ਹੀ ਅਸੀਂ ਤੈਅ ਕੀਤਾ ਸੀ, ਅਸੀਂ ਸਵੇਰੇ ਸ਼ਿਮਲੇ ਪਹੁੰਚ ਗਏ। ਉੱਥੇ ਦਾ ਠੰਡਾ ਮੌਸਮ ਦੇਖ ਕੇ ਮੈਂ ਬਹੁਤ ਖੁਸ਼ ਹੋਇਆ। ਚਾਰੇ ਪਾਸੇ ਹਰਿਆਲੀ ਸੀ, ਜਿਵੇਂ ਮੀਂਹ ਪੈ ਰਿਹਾ ਹੋਵੇ। ਉੱਥੇ ਪਹੁੰਚਦੇ ਹੀ ਅਸੀਂ ਹੋਟਲ ਵਿੱਚ ਕਮਰੇ ਬੁੱਕ ਕਰਵਾ ਲਏ। ਭੂਆ ਤੇ ਫੁੱਫੜ ਇੱਕ ਕਮਰੇ ਵਿੱਚ ਰਹਿਣਗੇ, ਮੇਰੇ ਮਾਂ-ਪਿਤਾ ਇੱਕ ਕਮਰੇ ਵਿੱਚ ਤੇ ਮੇਰੇ ਲਈ ਇੱਕ ਵੱਖਰਾ ਕਮਰਾ ਸੀ। ਅਸੀਂ ਸਾਰੇ ਨਹਾ ਧੋ ਕੇ ਫਰੈਸ਼ ਹੋ ਗਏ ਤੇ ਨਾਸ਼ਤਾ ਕਰਨ ਲਈ ਹੇਠਾਂ ਆ ਗਏ। ਮੈਨੂੰ ਆਉਣ ਵਿੱਚ ਥੋੜ੍ਹੀ ਦੇਰ ਹੋ ਗਈ ਸੀ ਤੇ ਸਾਰੇ ਇੱਕੋ ਮੇਜ਼ 'ਤੇ ਨਾਸ਼ਤਾ ਕਰਨ ਲਈ ਬੈਠੇ ਹੋਏ ਸੀ, ਪਰ ਮੈਨੂੰ ਉਸ ਮੇਜ਼ 'ਤੇ ਜਗ੍ਹਾ ਨਹੀਂ ਮਿਲੀ। ਇਸ ਲਈ ਮੈਂ ਜਾ ਕੇ ਕੋਨੇ ਵਿੱਚ ਇੱਕ ਮੇਜ਼ 'ਤੇ ਬੈਠ ਗਿਆ। ਅਸੀਂ ਸਵੇਰੇ ਜਲਦੀ ਆਏ ਸੀ, ਇਸ ਲਈ ਹੋਟਲ ਵਿੱਚ ਬਹੁਤੇ ਲੋਕ ਨਹੀਂ ਸੀ। ਉਹਨਾਂ ਨੇ ਬਗੀਚੇ ਵਿੱਚ ਖਾਣੇ ਦਾ ਪ੍ਰਬੰਧ ਕੀਤਾ ਸੀ। ਇਹ ਇੱਕ ਖੁੱਲ੍ਹੀ ਜਗ੍ਹਾ ਤੇ ਇੱਕ ਵਧੀਆ ਕੁਦਰਤੀ ਦ੍ਰਿਸ਼ ਸੀ। ਸਵੇਰ ਦੀ ਹਲਕੀ ਧੁੱਪ, ਠੰਡੀ ਹਵਾ, ਮੌਸਮ ਬਹੁਤ ਵਧੀਆ ਸੀ। ਮੈਂ ਇਹੀ ਨਜ਼ਾਰਾ ਦੇਖ ਰਿਹਾ ਸੀ ਜਦੋਂ ਮੇਰੀ ਭੂਆ ਦਾ ਮੁੰਡਾ ਮੇਰੇ ਵੱਲ ਭੱਜ ਕੇ ਆਇਆ। ਉਸ ਨੂੰ ਮੇਰੇ ਨਾਲ ਖੇਡਣਾ ਬਹੁਤ ਪਸੰਦ ਸੀ ਤੇ ਮੈਨੂੰ ਵੀ। ਉਸਨੇ ਪੈਰਾਂ ਵਿੱਚ ਚੱਪਲਾਂ ਨਹੀਂ ਪਾਈਆਂ ਸੀ, ਇਸ ਲਈ ਕੁਝ ਵੱਜ ਨਾ ਜਾਵੇ, ਭੂਆ ਵੀ ਉਸ ਦੇ ਪਿੱਛੇ ਆ ਗਈ ਸੀ। ਮੈਂ ਉਸ ਨੂੰ ਆਪਣੇ ਮੇਜ਼ ਦੇ ਸਾਹਮਣੇ ਬਿਠਾਇਆ ਤੇ ਭੂਆ ਵੀ ਆ ਗਈ। ਉਹ ਮੇਰੇ ਸਾਹਮਣੇ ਆ ਕੇ ਹੇਠਾਂ ਬੈਠ ਗਈ ਸੀ।
ਭੂਆ ਦਿੱਖ ਵਿੱਚ ਬਹੁਤ ਸੋਹਣੀ ਸੀ। ਲੱਗਦਾ ਹੀ ਨਹੀਂ ਸੀ ਕਿ ਭੂਆ ਦਾ ਕੋਈ ਮੁੰਡਾ ਵੀ ਹੈ। ਉਹ ਆਪਣੇ ਬੇਟੇ ਨੂੰ ਚੱਪਲਾਂ ਪਵਾ ਰਹੀ ਸੀ। ਜਿਵੇਂ ਹੀ ਉਹ ਹੇਠਾਂ ਝੁਕੀ ਤਾਂ ਮੈਨੂੰ ਦਿਖਾਈ ਦਿੱਤੇ। ਮੇਰੇ ਬੈਠੇ-ਬੈਠੇ ਹੀ ਰੋਂ ਕੰਡੇ ਖੜ੍ਹੇ ਹੋ ਗਏ। ਮੈਂ ਕਦੇ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਵੇਖਿਆ ਸੀ, ਪਰ ਇਸ ਵਾਰ ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਭੂਆ ਉਨੱਤੀ ਸਾਲਾਂ ਦੀ ਗੋਰੇ ਰੰਗ ਦੀ ਪੜ੍ਹੀ ਲਿਖੀ ਮਾਡਰਨ ਸੁੰਦਰ ਕੁੜੀ ਸੀ। ਉਸ ਦਾ ਨਾਂ ਜਾਨਵੀ ਸੀ। ਮੈਂ ਕੁਝ ਦੇਰ ਤੱਕ ਆਪਣੀਆਂ ਅੱਖਾਂ ਟਿਕਾਈ ਉਸ ਵੱਲ ਇਸੇ ਤਰ੍ਹਾਂ ਦੇਖਦਾ ਰਿਹਾ। ਭੂਆ ਮੁੰਡੇ ਨੂੰ ਚੱਪਲਾਂ ਪਵਾ ਰਹੀ ਸੀ। ਫਿਰ ਉਸਨੇ ਉੱਪਰ ਮੇਰੇ ਵੱਲ ਦੇਖਿਆ ਤਾਂ ਉਹ ਸਮਝ ਗਈ ਕਿ ਮੇਰੀ ਅੱਖ ਕਿੱਥੇ ਆ। ਉਹ ਨੀਲੇ ਰੰਗ ਦੀਆਂ ਐਨਕਾਂ ਵਿੱਚ ਇੰਨੀ ਸੋਹਣੀ ਲੱਗ ਰਹੀ ਸੀ ਕਿ ਮੈਂ ਪਾਸੇ ਦੇਖ ਹੀ ਨਹੀਂ ਰਿਹਾ ਸੀ, ਪਰ ਫਿਰ ਮੈਂ ਜਲਦੀ ਨਾਲ ਅੱਖਾਂ ਫੇਰ ਲਈਆਂ। ਉਹ ਉੱਠ ਕੇ ਆਪਣੀ ਥਾਂ 'ਤੇ ਜਾਣ ਲੱਗੀ। ਉਹਨਾਂ ਨੂੰ ਦੇਖ ਕੇ ਹੁਣ ਮੈਨੂੰ ਕੁਝ ਵੱਖਰਾ ਹੀ ਮਹਿਸੂਸ ਹੋਣ ਲੱਗਾ ਸੀ। ਮੇਰੀ ਨਜ਼ਰ ਵਾਰ-ਵਾਰ ਭੂਆ ਵੱਲ ਜਾ ਰਹੀ ਸੀ, ਪਰ ਉਹ ਮੈਨੂੰ ਦੇਖ ਕੇ ਅਣਦੇਖਾ ਕਰ ਰਹੀ ਸੀ। ਫਿਰ ਥੋੜ੍ਹੀ ਦੇਰ ਬਾਅਦ ਅਸੀਂ ਨਾਸ਼ਤਾ ਕੀਤਾ ਤੇ ਸੈਰ ਕਰਨ ਲਈ ਬਾਹਰ ਚਲੇ ਗਏ। ਅਸੀਂ ਕੁਝ ਦੇਰ ਘੁੰਮਦੇ ਰਹੇ। ਫਿਰ ਸ਼ਾਮ ਨੂੰ ਅਸੀਂ ਖਰੀਦਦਾਰੀ ਲਈ ਨੇੜਲੇ ਬਾਜ਼ਾਰ ਜਾਣ ਦਾ ਫੈਸਲਾ ਕੀਤਾ। ਮੇਰੇ ਮੰਮੀ-ਡੈਡੀ ਨੇ ਕਿਹਾ, ਅਸੀਂ ਹੁਣ ਬਹੁਤ ਥੱਕ ਗਏ ਹਾਂ, ਅਸੀਂ ਤਾਂ ਕਮਰੇ ਵਿੱਚ ਰਹਾਂਗੇ, ਤੁਸੀਂ ਬਾਜ਼ਾਰ ਚਲੇ ਜਾਓ। ਜਿਵੇਂ ਹੀ ਫੈਸਲਾ ਹੋਇਆ, ਅਸੀਂ ਸ਼ਾਮ ਨੂੰ ਕਾਰ ਰਾਹੀਂ ਬਾਜ਼ਾਰ ਗਏ। ਉਸ ਦਿਨ ਐਤਵਾਰ ਹੋਣ ਕਰਕੇ ਬਾਜ਼ਾਰ ਵਿੱਚ ਬਹੁਤ ਭੀੜ ਸੀ। ਅਸੀਂ ਉੱਪਰ ਬਾਜ਼ਾਰ ਵੱਲ ਜਾਣ ਲੱਗੇ। ਵਾਪਸ ਆਉਣ ਵਾਲੇ ਲੋਕ ਇੱਕ ਪਾਸੇ ਤੋਂ ਹੇਠਾਂ ਆ ਰਹੇ ਸੀ ਤੇ ਅਸੀਂ ਦੂਜੇ ਪਾਸੇ ਤੋਂ ਹੌਲੀ-ਹੌਲੀ ਉੱਪਰ ਜਾਣ ਲੱਗੇ। ਫੁੱਫੜ ਬੱਚੇ ਨੂੰ ਲੈ ਕੇ ਭੀੜ ਵਿੱਚ ਅੱਗੇ ਤੁਰ ਰਿਹਾ ਸੀ। ਜਾਨਵੀ ਭੂਆ ਉਸਦੇ ਪਿੱਛੇ ਤੁਰ ਰਹੀ ਸੀ ਤੇ ਉਹਨਾਂ ਦੇ ਪਿੱਛੇ ਮੈਂ ਤੁਰ ਰਿਹਾ ਸੀ। ਮੈਂ ਆਪਣੀ ਭੂਆ ਨੂੰ ਧੱਕਾ ਨਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਭੀੜ ਇੰਨੀ ਜ਼ਿਆਦਾ ਸੀ ਕਿ ਬਹੁਤ ਸਾਰੇ ਲੋਕ ਮੈਨੂੰ ਪਿੱਛੇ ਤੋਂ ਧੱਕਣ ਲੱਗ ਪਏ। ਉਸ ਭੀੜ ਵਿੱਚ ਤੁਰਦਿਆਂ ਮੇਰਾ ਸਰੀਰ ਜਾਨਵੀ ਭੂਆ ਨਾਲ ਪਿੱਛੇ ਤੋਂ ਲੱਗ ਰਿਹਾ ਸੀ। ਭੂਆ ਨੇ ਕੁੜਤਾ ਤੇ ਪਜਾਮਾ ਪਾਇਆ ਹੋਇਆ ਸੀ। ਜਿਵੇਂ ਹੀ ਮੈਂ ਭੂਆ ਨਾਲ ਲੱਗਾ ਤਾਂ ਮੇਰਾ ਦਿਲ ਤੁਰੰਤ ਜ਼ੋਰ-ਜ਼ੋਰ ਦੀ ਧੜਕਣ ਲੱਗ ਪਿਆ ਸੀ।
ਦੋਸਤੋ, ਭੀੜ ਦੇ ਕਾਰਨ ਭੂਆ ਅੱਗੇ ਪਿੱਛੇ ਹਿੱਲ ਰਹੀ ਸੀ, ਪਰ ਜਾਨਵੀ ਭੂਆ ਨੇ ਕੁਝ ਨਹੀਂ ਕਿਹਾ, ਕਿਉਂਕਿ ਭੀੜ ਵਿੱਚ ਕੋਈ ਹੋਰ ਵਿਕਲਪ ਨਹੀਂ ਸੀ। ਭੂਆ ਨੂੰ ਵੀ ਸ਼ਾਇਦ ਅਹਿਸਾਸ ਹੋ ਗਿਆ ਸੀ ਕਿ ਮੈਂ ਪਿੱਛੇ ਤੋਂ ਕੀ ਕਰ ਰਿਹਾ ਹਾਂ, ਪਰ ਉਸਨੇ ਕੁਝ ਨਹੀਂ ਕਿਹਾ। ਮੇਰਾ ਹੱਥ ਉਸਦੇ ਹੱਥ ਨੂੰ ਛੂਹ ਰਿਹਾ ਸੀ। ਅੰਤ ਵਿੱਚ ਅਸੀਂ ਬਾਜ਼ਾਰ ਵਿੱਚ ਪਹੁੰਚ ਗਏ ਤੇ ਖਰੀਦਦਾਰੀ ਸ਼ੁਰੂ ਕਰ ਦਿੱਤੀ। ਫੁੱਫੜ ਵੀ ਖਰੀਦਦਾਰੀ ਵਿੱਚ ਰੁੱਝਿਆ ਹੋਇਆ ਸੀ। ਫਿਰ ਫੁੱਫੜ ਨੇ ਕਿਹਾ, "ਮੈਂ ਅੰਸ਼ ਬੇਟੇ ਲਈ ਕੁਝ ਖਾਣ ਲਈ ਲੈਂਦਾ ਹਾਂ, ਤੁਸੀਂ ਅੱਗੇ ਆ ਜਾਣਾ।" ਇਹ ਕਹਿ ਕੇ ਉਹ ਅੱਗੇ ਚਲੇ ਗਏ। ਉਹਨਾਂ ਦੇ ਜਾਂਦੇ ਹੀ ਭੂਆ ਅਚਾਨਕ ਖੁਸ਼ ਹੋ ਕੇ ਖਰੀਦਦਾਰੀ ਕਰਨ ਲੱਗ ਪਈ। ਦੋਸਤੋ, ਭੂਆ ਮੇਰੇ ਬਹੁਤ ਨੇੜੇ ਆ ਗਈ ਤੇ ਆਪਣੇ ਹੱਥ ਨਾਲ ਮੈਨੂੰ ਫੜਨ ਲੱਗੀ। ਉਸਦੇ ਚਿਹਰੇ ਤੇ ਕਾਲਜ ਜਾਣ ਵਾਲੀ ਕੁੜੀ ਵਰਗੀ ਖੁਸ਼ੀ ਸੀ। ਅਸੀਂ ਬਹੁਤ ਕਰੀਬੀ ਦੋਸਤਾਂ ਵਾਂਗ ਗੱਲਾਂ ਕਰ ਰਹੇ ਸੀ। ਅਜਿਹਾ ਬਿਲਕੁਲ ਵੀ ਨਹੀਂ ਲੱਗ ਰਿਹਾ ਸੀ ਕਿ ਉਹ ਮੇਰੀ ਭੂਆ ਹੈ। ਫਿਰ ਮੈਂ ਵੀ ਉਸ ਦੀ ਖਰੀਦਦਾਰੀ ਵਿੱਚ ਮਦਦ ਕਰਨ ਲੱਗ ਪਿਆ ਸੀ। ਉਸੇ ਵੇਲੇ ਅਚਾਨਕ ਮੈਂ ਆਪਣਾ ਹੱਥ ਉਸਦੇ ਮੋਢੇ ਤੇ ਰੱਖਿਆ ਤੇ ਉਸ ਨੂੰ ਇੱਕ ਸੂਟ ਦਿਖਾਇਆ। ਭੂਆ ਨੇ ਕੁਝ ਨਹੀਂ ਕਿਹਾ। ਫਿਰ ਮੈਂ ਸੋਚਿਆ ਕਿ ਹੁਣ ਮੈਨੂੰ ਉਸ ਦੀ ਪੂਰੀ ਇਜਾਜ਼ਤ ਮਿਲ ਗਈ ਹੈ, ਹੁਣ ਡਰਨ ਦੀ ਕੋਈ ਲੋੜ ਨਹੀਂ ਹੈ। ਫਿਰ ਮੈਂ ਵੀ ਬਿਨਾਂ ਕਿਸੇ ਡਰ ਦੇ ਉਸ ਦੇ ਨੇੜੇ ਹੋਣ ਲੱਗ ਪਿਆ ਸੀ। ਦੋਸਤੋ, ਉੱਥੇ ਰਾਹ ਵਿੱਚ ਦੁਕਾਨਾਂ ਵੀ ਬਹੁਤ ਛੋਟੀਆਂ ਸੀ, ਇਸ ਲਈ ਅਸੀਂ ਅੰਦਰ ਜਾ ਕੇ ਇੱਕ ਦੂਜੇ ਦੇ ਬਹੁਤ ਨੇੜੇ ਖੜ੍ਹੇ ਹੋ ਜਾਂਦੇ ਸੀ। ਮੈਂ ਆਪਣੀ ਭੂਆ ਦੇ ਪਿੱਛੇ ਖੜ੍ਹਾ ਸੀ ਤੇ ਉਸ ਨੂੰ ਸਾਹਮਣੇ ਪਿਆ ਸਮਾਨ ਦਿਖਾਉਣ ਦਾ ਦਿਖਾਵਾ ਕਰ ਰਿਹਾ ਸੀ। ਮੈਂ ਉਸ ਨਾਲ ਇਸ ਤਰ੍ਹਾਂ ਪੇਸ਼ ਆ ਰਿਹਾ ਸੀ ਜਿਵੇਂ ਮੈਂ ਉਸ ਦਾ ਪਤੀ ਹੋਵਾਂ। ਉਸ ਨੇ ਮੈਨੂੰ ਬਿਲਕੁਲ ਪਾਗਲ ਕਰ ਦਿੱਤਾ ਸੀ। ਉਦੋਂ ਹੀ ਫੁੱਫੜ ਦਾ ਫੋਨ ਆਇਆ ਤੇ ਸਾਨੂੰ ਜਾਣਾ ਪਿਆ। ਫਿਰ ਅਸੀਂ ਉੱਪਰੋਂ ਹੇਠਾਂ ਆਉਣਾ ਸ਼ੁਰੂ ਕਰ ਦਿੱਤਾ। ਮੈਂ ਫਿਰ ਪਹਿਲਾਂ ਵਾਂਗ ਭੂਆ ਦੇ ਪਿੱਛੇ-ਪਿੱਛੇ ਹੀ ਆ ਰਿਹਾ ਸੀ। ਜਿਵੇਂ-ਜਿਵੇਂ ਅਸੀਂ ਹੇਠਾਂ ਆ ਰਹੇ ਸੀ, ਭੀੜ ਵਧਣੀ ਸ਼ੁਰੂ ਹੋ ਗਈ ਸੀ। ਹਰ ਕੋਈ ਇੱਕ ਦੂਜੇ ਦੇ ਬਹੁਤ ਨੇੜੇ ਤੁਰ ਰਿਹਾ ਸੀ।
ਦੋਸਤੋ, ਫਿਰ ਮੈਂ ਬਿਨਾਂ ਸੋਚੇ ਸਮਝੇ ਉਸ ਨੂੰ ਪਿੱਛੇ ਤੋਂ ਫੜ ਲਿਆ। ਭੂਆ ਵੀ ਪੂਰਾ ਆਨੰਦ ਲੈ ਰਹੀ ਸੀ, ਉਹ ਕੁਝ ਨਹੀਂ ਕਹਿ ਰਹੀ ਸੀ। ਅਚਾਨਕ ਸਾਹਮਣੇ ਤੋਂ ਇੱਕ ਕਾਰ ਆ ਗਈ ਤਾਂ ਸਾਰੇ ਇੱਕ ਥਾਂ ਤੇ ਰੁਕ ਗਏ ਸੀ। ਦੋਸਤੋ, ਮੈਂ ਇਸ ਦਾ ਫਾਇਦਾ ਉਠਾਇਆ ਤੇ ਭੂਆ ਦੇ ਲੱਕ ਨੂੰ ਕੱਸ ਕੇ ਫੜ ਲਿਆ ਸੀ। ਮੈਨੂੰ ਬਹੁਤ ਮਜ਼ਾ ਆ ਰਿਹਾ ਸੀ। ਫਿਰ ਅਸੀਂ ਕਾਰ ਰਾਹੀਂ ਕਮਰੇ ਵਿੱਚ ਵਾਪਸ ਆ ਗਏ ਸੀ। ਸਾਡੇ ਕੋਲੋਂ ਡਰਾਈਵਰ ਨੇ ਸਾਢੇ ਤਿੰਨ ਸੌ ਰੁਪਏ ਕਿਰਾਇਆ ਲਿਆ ਸੀ। ਦੋਸਤੋ, ਅਸੀਂ ਪਿਛਲੀ ਰਾਤ ਚੰਗੀ ਤਰ੍ਹਾਂ ਸੁੱਤੇ ਨਹੀਂ ਸੀ, ਇਸ ਲਈ ਰਾਤ ਦਾ ਖਾਣਾ ਖਾਣ ਤੋਂ ਬਾਅਦ ਅਸੀਂ ਸਾਰੇ ਜਲਦੀ ਸੌਣ ਲਈ ਚਲੇ ਗਏ। ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਸਵੇਰ ਵਾਲੀ ਗੱਲ ਵਾਰ-ਵਾਰ ਯਾਦ ਕਰ ਰਿਹਾ ਸੀ। ਭੂਆ ਨਾਲ ਮੈਂ ਫੋਨ ਤੇ ਗੱਲ ਵੀ ਨਹੀਂ ਕਰ ਸਕਦਾ ਸੀ। ਮੈਂ ਪੂਰੀ ਤਰ੍ਹਾਂ ਉਲਝਣ ਵਿੱਚ ਸੀ ਕਿ ਕੀ ਕਰਾਂ। ਇਸ ਬਾਰੇ ਹੀ ਸੋਚਦਾ ਸੋਚਦਾ ਮੈਂ ਸੌਂ ਗਿਆ ਸੀ। ਮੇਰੀ ਮੰਮੀ ਸਵੇਰੇ ਜਲਦੀ ਉੱਠ ਜਾਂਦੀ ਸੀ। ਉਸ ਨੇ ਸਾਰਿਆਂ ਨੂੰ ਜਗਾ ਦਿੱਤਾ ਤੇ ਅੱਜ ਅਸੀਂ ਫਿਰ ਹੇਠਾਂ ਨਾਸ਼ਤਾ ਕਰਨ ਲਈ ਬੈਠ ਗਏ। ਨਾਸ਼ਤਾ ਕਰਨ ਤੋਂ ਬਾਅਦ ਮੰਮੀ ਡੈਡੀ ਆਪਣੇ ਕਮਰੇ ਵਿੱਚ ਚਲੇ ਗਏ। ਮੈਂ, ਫੁੱਫੜ ਤੇ ਭੂਆ ਵੀ ਆਪਣੇ ਕਮਰੇ ਵਿੱਚ ਜਾਣ ਲੱਗੇ ਤਾਂ ਉਹਨਾਂ ਦਾ ਬੇਟਾ ਖਿਡੌਣੇ ਮੰਗਣ ਲੱਗ ਪਿਆ ਸੀ। ਜਦੋਂ ਉਹ ਜ਼ਿਆਦਾ ਹੀ ਜਿੱਦ ਕਰਨ ਲੱਗਾ ਤਾਂ ਫੁੱਫੜ ਨੇ ਭੂਆ ਨੂੰ ਕਿਹਾ, ਤੁਸੀਂ ਉੱਪਰ ਕਮਰੇ ਵਿੱਚ ਚਲੇ ਜਾਵੋ, ਮੈਂ ਬਾਹਰ ਕੁਝ ਦੁਕਾਨਾਂ ਨੇ, ਉੱਥੇ ਕੁਝ ਖਿਡੌਣਿਆਂ ਦਾ ਪਤਾ ਕਰ ਆਵਾਂ। ਇਹ ਕਹਿ ਕੇ ਜਿਵੇਂ ਹੀ ਫੁੱਫੜ ਬਾਹਰ ਗਏ ਤਾਂ ਦੋਸਤੋ, ਮੈਂ ਭੂਆ ਵੱਲ ਦੇਖਿਆ, ਉਹ ਵੀ ਮੇਰੇ ਵੱਲ ਇੱਕ ਵੱਖਰੀ ਨਜ਼ਰ ਨਾਲ ਦੇਖ ਰਹੀ ਸੀ ਤੇ ਅਸੀਂ ਕਮਰੇ ਵਿੱਚ ਆਉਣ ਲਈ ਲਿਫਟ ਵਿੱਚ ਚੜ੍ਹ ਗਏ। ਅਸੀਂ ਦੋਵੇਂ ਕੁਝ ਨਹੀਂ ਬੋਲ ਰਹੇ ਸੀ। ਤਾਂ ਫਿਰ ਮੈਂ ਭੂਆ ਨੂੰ ਪੁੱਛਿਆ, ਭੂਆ, ਫੁੱਫੜ ਬਾਹਰ ਗਏ ਹੋਏ ਨੇ, ਇਸ ਲਈ ਅਸੀਂ ਕੁਝ ਸਮੇਂ ਲਈ ਮੇਰੇ ਕਮਰੇ ਵਿੱਚ ਬੈਠ ਸਕਦੇ ਹਾਂ। ਉਹਨਾਂ ਨੂੰ ਵੈਸੇ ਵੀ ਵਾਪਸ ਆਉਣ ਵਿੱਚ ਲਗਭਗ ਡੇਢ ਤੋਂ ਦੋ ਘੰਟੇ ਲੱਗਣਗੇ। ਤਾਂ ਭੂਆ ਵੀ ਇਸ ਲਈ ਹਾਂ ਕਹਿ ਦਿੱਤੀ। ਮੈਂ ਅੰਦਰੋਂ ਬਹੁਤ ਖੁਸ਼ ਮਹਿਸੂਸ ਕਰ ਰਿਹਾ ਸੀ। ਫਿਰ ਲਿਫਟ ਤੋਂ ਉਤਰ ਕੇ ਅਸੀਂ ਕਮਰੇ ਵੱਲ ਆ ਗਏ। ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਪਹਿਲਾਂ ਭੂਆ ਨੂੰ ਅੰਦਰ ਜਾਣ ਦਿੱਤਾ। ਦੋਸਤੋ, ਫਿਰ ਮੈਂ ਅੰਦਰ ਆ ਕੇ ਦਰਵਾਜ਼ਾ ਬੰਦ ਕਰ ਦਿੱਤਾ ਸੀ।
ਜਦੋਂ ਭੂਆ ਅੱਗੇ ਤੁਰ ਰਹੀ ਸੀ ਤਾਂ ਮੇਰੀਆਂ ਅੱਖਾਂ ਸਿਰਫ ਉਸ ਉੱਤੇ ਹੀ ਟਿਕੀਆਂ ਹੋਈਆਂ ਸੀ। ਹੁਣ ਮੈਂ ਮੌਕਾ ਨਹੀਂ ਗਵਾਉਣਾ ਚਾਹੁੰਦਾ ਸੀ। ਮੈਨੂੰ ਅਜਿਹਾ ਮੌਕਾ ਦੁਬਾਰਾ ਨਹੀਂ ਮਿਲੇਗਾ। ਦੋਸਤੋ, ਜਿਵੇਂ ਹੀ ਭੂਆ ਬੈੱਡ ਕੋਲ ਪਹੁੰਚੀ ਤਾਂ ਮੈਂ ਤੁਰੰਤ ਉਸ ਦਾ ਹੱਥ ਫੜ ਲਿਆ ਤੇ ਕਿਹਾ, ਭੂਆ, ਹੁਣ ਤੁਸੀਂ ਬੈੱਡ ਉੱਤੇ ਚੱਲੋ। ਉਹਨਾਂ ਨੇ ਪਹਿਲਾਂ ਨਾਂਹ ਕੀਤੀ, ਪਰ ਜਦੋਂ ਮੈਂ ਲਗਭਗ ਪੰਦਰਾਂ ਮਿੰਟ ਚੰਗੀ ਤਰ੍ਹਾਂ ਗੱਲਾਂ ਕੀਤੀਆਂ ਤਾਂ ਉਹ ਵੀ ਬੈੱਡ 'ਤੇ ਆ ਗਈ। ਹੁਣ ਤੁਸੀਂ ਦੋਸਤੋ ਸਮਝ ਸਕਦੇ ਹੋ ਕਿ ਮੈਂ ਗੱਲਾਂ ਕਿਸ ਤਰ੍ਹਾਂ ਕੀਤੀਆਂ ਹੋਣਗੀਆਂ। ਬਾਕੀ ਤੁਸੀਂ ਸਾਰੇ ਸਿਆਣੇ ਹੋ। ਮੈਂ ਕਿਹਾ, ਭੂਆ, ਬਿਨਾਂ ਸਮਾਂ ਬਰਬਾਦ ਕੀਤੇ ਜਲਦੀ ਜਲਦੀ ਆਪਣੇ ਉਤਾਰ ਦੇਵੋ। ਦੋਸਤੋ, ਫਿਰ ਕੀ ਸੀ, ਮੈਂ ਵੀ ਆਪਣੇ ਉਹ ਕੱਪੜੇ ਉਤਾਰ ਕੇ ਬੈੱਡ ਉੱਤੇ ਚਲਾ ਗਿਆ ਤੇ ਮੈਂ ਪੰਦਰਾਂ ਵੀਹਾਂ ਮਿੰਟਾਂ ਬਾਅਦ ਬੈੱਡ ਤੋਂ ਹੇਠਾਂ ਆ ਗਿਆ। ਮੈਨੂੰ ਉਹ ਬਹੁਤ ਖੁਸ਼ੀ ਹੋਈ ਸੀ। ਭੂਆ ਨੇ ਕਿਹਾ, ਮੈਂ ਬਾਜ਼ਾਰ ਵਿੱਚ ਹੀ ਸਮਝ ਲਿਆ ਸੀ, ਇਸ ਲਈ ਤੇਰਾ ਹੱਥ ਵੇਖਿਆ ਆ। ਸੱਚੀ ਤੇਰੇ ਵਿੱਚ ਪੂਰੀ ਤਾਕਤ ਆ, ਤੂੰ ਆਪਣੇ ਫੁੱਫੜ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਦੋਸਤੋ, ਹੁਣ ਕਿਤੇ ਜਾ ਕੇ ਮੈਨੂੰ ਸ਼ਾਂਤੀ ਮਹਿਸੂਸ ਹੋਈ ਸੀ ਤੇ ਮੇਰਾ ਮਨ ਸ਼ਾਂਤ ਹੋ ਗਿਆ ਸੀ। ਫਿਰ ਪਿੰਡ ਜਾਣ ਤੋਂ ਬਾਅਦ ਵੀ ਮੈਂ ਤੇ ਮੇਰੀ ਭੂਆ ਖੁਸ਼ ਰਹਿਣ ਲੱਗੇ। ਜਦੋਂ ਵੀ ਮੈਨੂੰ ਮੌਕਾ ਮਿਲਦਾ, ਮੈਂ ਭੂਆ ਕੋਲ ਚਲਾ ਜਾਂਦਾ ਸੀ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਵਿੱਚ, ਉਦੋਂ ਤੱਕ ਸਾਰਿਆਂ ਦਾ ਧੰਨਵਾਦ ਜੀ।